ਉਹ ਸਾਰੀ ਕਣਕ ਜਿਹੜੀ ਹਰੇ ਬਾਈ ਦਿੰਦੀ ਹੈ, ਆਹ ਰੋਡ ਆ ਗਿਆ ਮੇਨ, ਆਹ ਮੇਨ ਰੋਡ ਆ ਗਿਆ। ਜਿੰਨੀ ਆ ਜ਼ਮੀਨ ਦਿੰਦੀ ਹੈ, ਸਾਰੀ ਜ਼ਮੀਨ ਅੱਜ 12.5 ਕਿੱਲਿਆਂ ਦਾ ਜਿਹੜੇ ਕਦੇ ਵਰੰਟ ਕਬਜ਼ੇ ਦਾ। ਹਾਂਜੀ ਮਾਤਾ ਜੀ, ਕਿੰਨੇ ਕੁ ਸਾਲ ਹੋ ਗਏ ਪਾਉਂਦੇ ਨੇ ਉਹਨਾਂ ਨੂੰ?
ਸਾਨੂੰ?
ਜ਼ਮੀਨ ਪਾਉਂਦਿਆਂ ਨੂੰ ਉਰੇ?
ਸਾਨੂੰ ਪੁੱਤ ਹੁਣ ਆਹ ਪੰਜਵੀਂ ਪੀੜ੍ਹੀ ਹੈ।
ਅੱਛਾ।
ਹਾਂ।
ਫਿਰ ਤਾਂ 60-70 ਸਾਲ ਹੋ ਗਏ।
ਹਾਂ, 60-70 ਸਾਲ ਹੋ ਗਏ, ਪੰਜਵੀਂ ਪੀੜ੍ਹੀ ਹੈ ਤੇ ਦੋਏ ਬੁੜੇ ਬੁੜੀ ਮੈਂ ਸਾਂਭੀ। ਇਹ ਜਿਹੜੀ ਕੁੜੀਆਂ ਦੀ ਜ਼ਮੀਨ ਹੈ, ਇਹਦੀ ਕੁੜੀਆਂ ਦੀ ਮੈਂ ਸੱਕਾਂ ਭਰੀਆਂ, ਮੇਰੇ ਸਹੁਰਾ ਮੈਂ ਸਾਂਭਿਆ, ਸਭ ਨੂੰ ਪਤਾ ਸੇਵਾ ਕਰੀ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਛਾਜਲੀ ਨਗਰ ਦੇ ਵਿੱਚ ਖੜਿਆਂਗੇ, ਸੁਨਾਮ ਊਧਮ ਸਿੰਘ ਵਾਲਾ ਰੋਡ ਦੇ ਉੱਤੇ। ਬਿਲਕੁਲ ਜ਼ਮੀਨ ਦਾ ਫਰੰਟ ਲੱਗਦਾ ਲਗਭਗ 3-4 ਕਿੱਲਿਆਂ ਦਾ। 10, 12.5 ਕਿੱਲਿਆਂ ਦਾ ਅੱਜ ਵਰੰਟ ਕਬਜ਼ੇ ਦਾ ਰੌਲਾ ਹੈ। ਬਾਈਆਂ ਨਾਲ ਗੱਲਬਾਤ ਵੀ ਕਰਦੇ ਹਾਂ ਸਾਰੀ, ਜਿਹੜੇ ਜ਼ਮੀਨ ਦੇ ਮਾਲਕ ਨੇ। ਜਥੇਬੰਦੀਆਂ ਦਾ ਸਹਾਰਾ ਲਿਆ ਇਹਨਾਂ ਨੇ। ਕੋਰਟ ਵੱਲੋਂ ਆਰਡਰ ਆਇਆ ਵਰੰਟ ਕਬਜ਼ੇ ਦਾ, ਪ੍ਰਸ਼ਾਸਨ ਵੀ ਆਊ, ਤਹਿਸੀਲਦਾਰ ਜੋ ਵੀ ਆਉਂਦਾ ਹੈ, ਅਫਸਰ ਆਉਣਗੇ ਉਰੇ। ਪਰ ਇੱਥੇ ਜੇ ਕਹਦੀਏ ਜਥੇਬੰਦੀਆਂ ਦਾ ਸਹਿਯੋਗ ਲਿਆ ਕਿਸਾਨ ਨੇ। ਪੂਰੀ ਗੱਲਬਾਤ ਕੀ ਹੈ, ਤੁਹਾਡੇ ਸਾਹਮਣੇ ਲੈ ਕੇ ਆਉਂਦੇ ਹਾਂ ਸਾਰੀ। ਦੋਸਤੋ, ਅੱਜ ਇੱਥੇ ਵਰੰਟ ਕਬਜ਼ੇ ਦਾ ਜਿਹੜਾ ਮਸਲਾ ਹੈ, ਉਹ ਪਿੰਡ ਛਾਜਲੀ ਦੇ ਵਿੱਚ ਦੇਖ ਸਕਦੇ ਹੋ। ਅੱਜ ਫਿਰ ਕਿਸਾਨ ਨੇ, ਜੇ ਕਹਿ ਦਈਏ ਕਿਸਾਨ ਯੂਨੀਅਨ ਜਥੇਬੰਦੀਆਂ ਦਾ ਸਾਥ ਲਿਆ ਹੈ। ਖੇਤ ਦੇ ਵਿੱਚ ਤਸਵੀਰਾਂ ਦੇਖ ਰਹੇ ਹੋ ਤੁਸੀਂ, ਜੋ ਕਿ ਇੱਕ ਵਰੰਟ ਕਬਜ਼ਾ ਜ਼ਮੀਨ ਦਾ ਲਗਭਗ 9-10 ਕਿੱਲਿਆਂ ਦਾ, ਜੀਟੀ ਰੋਡ ਦੇ ਉੱਤੇ ਪਿੰਡ ਛਾਜਲੀ। ਬਾਤ ਵੀ ਕਰਦੇ ਹਾਂ ਆਗੂਆਂ ਨਾਲ। ਸਾਰੀ ਜ਼ਮੀਨ ਹੈ ਜਿਹੜੀ ਇਹ ਸਾਹਮਣੇ ਦੇਖ ਰਹੇ ਹੋ, ਇਹਦਾ ਅੱਜ ਵਰੰਟ ਕਬਜ਼ਾ ਹੈ ਦਾ ਅੱਜ ਜਿਹੜਾ ਚੱਲਿਆ ਹੋਇਆ ਹੈਗਾ, ਪ੍ਰਸ਼ਾਸਨ ਜਾਂ ਕੋਰਟ ਵੱਲੋਂ ਆਰਡਰ ਆਇਆ ਹੋਇਆ ਹੈਗਾ ਜ਼ਮੀਨ ਤੇ। ਪੂਰੀ ਗੱਲਬਾਤ ਕੀ ਹੈ ਉਹ ਵੀ ਕਰਾਂਗੇ, ਪਰ ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਦੇਖ ਸਕਦੇ ਹੋ, ਵੀਡੀਓ ਸ਼ੇਅਰ ਕਰ ਦਿਓ ਦੱਬ ਕੇ ਤੇ ਕਮੈਂਟ ਵੀ ਕਰਿਓ। ਗੱਲਬਾਤ ਕਰਦੇ ਹਾਂ ਪੂਰੀ, ਦੇਖ ਸਕਦੇ ਹੋ। ਹਾਂਜੀ ਬਾਈ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਗੁਰਦਰਸ਼ਨ ਸਿੰਘ ਹੈ ਜੀ।
ਇਹ ਆਪਣੀ ਜ਼ਮੀਨ ਹੈ?
ਇਹ ਆਪਣੇ ਮਤਲਬ ਪਿੰਡ ਚੋਂ ਆਪਣੇ ਭਰਾ ਨੇਗੇ।
ਠੀਕ ਹੈ।
ਇਹਨਾਂ ਦੀ ਜ਼ਮੀਨ ਹੈਗੀ ਇਹ।
ਜੀ।
ਇਹ ਜ਼ਮੀਨ ਇਹਨਾਂ ਦੀ ਪੁਰਾਣੀ ਜ਼ਮੀਨ, ਇਹਨਾਂ ਇਹੀ ਵਾਹੁੰਦੇ ਆ ਰਹੇ ਨੇ, ਇਹਨਾਂ ਦੇ ਨਾਂ ਤੇ ਗਰਦੌਰੀਆਂ ਨੇ।
ਅੱਛਾ, ਗਰਦੌਰੀਆਂ ਇਹਨਾਂ ਨਾਂ ਨੇ?
ਇਹਨਾਂ ਦੇ ਨਾਂ ਨੇਗੀਆਂ।
ਠੀਕ ਹੈ।
ਇਹ ਗੱਲ ਬਸ ਇਹ ਹੋਈ ਹੋਈ ਹੈ ਵੀ ਇਹਨਾਂ ਦਾ ਕੁਝ ਪਰਿਵਾਰ ਵਿਗੜਵਾਲ ਰਹਿੰਦਾ ਸੀਗਾ।
ਠੀਕ ਹੈ।
ਤੇ ਵਿਗੜਵਾਲ ਇਹਨਾਂ ਦਾ ਵੀ ਹਿੱਸਾ ਸੀਗਾ, ਵਿਗੜਵਾਲੀਆਂ ਦਾ ਹਿੱਸਾ ਉਰੇ ਸੀਗਾ।
ਜੀ, ਰਿਸ਼ਤੇਦਾਰੀ ਤੀ ਵਿਗੜ ਵਾਲੀਆਂ ਨਾਲ?
ਇਹਨਾਂ ਦੇ ਅੱਗੇ ਮਤਲਬ ਜਿਹੜੇ ਦਾਦੇ ਪੜਦਾਦੇ ਨੇ ਭਰਾ ਸੀਗੇ।
ਠੀਕ ਹੈ।
ਤੇ ਉਹ ਮਤਲਬ ਜਿਵੇਂ ਆਪਾਂ ਕਿਤੇ ਰਿਸ਼ਤੇਦਾਰੀ 'ਚ ਰਹਿਣ ਲੱਗ ਜਾਂਦੇ, ਨਾਨਕੇ ਰਹਿੰਦੇ ਸੀ ਪਤਾ ਨਹੀਂ ਕਿਤੇ।
ਠੀਕ ਹੈ।
ਉਹ ਵਿਗੜ ਵਾਲੀਏ ਸੀ ਜਿਹੜੇ, ਇੱਥੇ ਵਾਲੀ ਜ਼ਮੀਨ ਤਾਂ ਉਹਨਾਂ ਨੇ ਨਾਂ ਕਰਾਈ ਨਹੀਂ ਹੈਗੀ।
ਜੀ।
ਜਿਹੜੀ ਵਿਗੜ ਵਾਲੀ ਜ਼ਮੀਨ ਸੀਗੀ, ਉਹ ਵਿਗੜ ਵਾਲੀ ਨਾਂ ਕਰਾ ਗਏ। ਇਹਨਾਂ ਦੇ ਨਾਂ ਜਿਹੜੇ ਛਾਜਲੀ ਵਾਲੇ ਸੀਗੇ, ਇਹਨਾਂ ਦੇ ਨਾਂ ਉਹ ਕਰਵਾ ਕੇ ਨਹੀਂ ਗਏ ਹੈਗੇ। ਉੱਥੇ ਵਾਲੀ ਵੀ ਜ਼ਮੀਨ ਉਹ ਸਾਂਭ ਗਏ, ਉਰੇ ਵਾਲੀ ਵੀ ਜ਼ਮੀਨ ਉਹਨਾਂ ਨੇ ਨਾਂ ਨਹੀਂ ਕਰਾਈ ਹੈਗੀ। ਇਹ ਬੰਦੇ ਵਿੱਚ ਭਾਈ ਭਗਤ ਸੀ ਲਾ ਲਓ, ਕੁਝ ਮਰਜ਼ੀ ਲਾ ਲਓ, ਇਹਨਾਂ ਨੂੰ ਘੱਟ ਪਤਾ ਸੀਗਾ, ਨੌਲੇਜ ਘੱਟ ਸੀਗੀ।
ਠੀਕ ਹੈ।
ਇਹਨਾਂ ਤੋਂ ਨਾਂ ਨਹੀਂ ਕਰਵਾਈ ਗਈ ਹੈਗੀ। ਉਦੋਂ ਬਾਅਦ ਉਹ ਕਰਦੇ ਕਰਾਉਂਦੇ ਮਤਲਬ ਉਹਨੇ ਕੇਸ ਕੂਸ ਕਰਕੇ ਮਤਲਬ ਆਪਣੇ ਮਤਲਬ ਹੱਕ 'ਚ ਕਰਾਉਣ ਲਈ ਇਹ ਜ਼ਮੀਨ ਕਬਜ਼ਾ ਇਹਨਾਂ ਦਾ ਹੈਗਾ ਪੁਰਾਣਾ, ਜਦੋਂ ਕਿੰਨੇ ਸਾਲਾਂ ਤੋਂ ਪਹਿਲਾਂ ਤਾਂ ਸਰਕਾਰ ਵੀ ਕਹਿੰਦੀ ਹੈ ਵੀ ਜੇ ਪਤਾ ਨਹੀਂ ਕਿੰਨੇ ਸਾਲਾਂ ਤੋਂ ਕਬਜ਼ਾ ਹੋਵੇ, ਉਹ ਜ਼ਮੀਨ ਉਸੇ ਦੀ ਹੋ ਜਾਂਦੀ ਹੈ, ਉਹੀ ਮਾਲਕ ਹੋ ਜਾਂਦਾ ਉਹਦਾ।
ਠੀਕ ਹੈ।
ਤੇ ਦੂਜੀ ਗੱਲ ਇਹ ਹੈਗੀ ਵੀ ਇਹ ਟੇਬਲ ਤੇ ਬੈਠ ਕੇ ਕੋਈ ਗੱਲਬਾਤ ਕਰਕੇ ਤਾਂ ਹੁੰਦਾ। ਹੁਣ ਇਹ ਨਿਰੀ ਧੱਕੇਸ਼ਾਹੀ ਆ ਵੀ ਵਾਰੰਟ ਕਬਜ਼ਾ ਆ ਗਿਆ, ਠੀਕ ਹੈ, ਵੀ ਉਹ ਪੁਲਿਸ ਲੈ ਕੇ, ਫੋਰਸ ਲੈ ਕੇ ਕਬਜ਼ਾ ਕਰਨ ਦੀ ਅੱਜ ਉਹਨਾਂ ਨੇ ਮਤਲਬ ਨੋਟਿਸ ਜਾਰੀ ਕਰਿਆ ਹੈਗਾ ਸਰਕਾਰ ਨੇ। ਤੇ ਆਹ ਦੇਖ ਲਓ, ਸਾਰੀ ਯੂਨੀਅਨ ਆ, ਹੋਰ ਵੀ ਆ ਰਹੀ ਹੈ ਪਿੱਛੇ ਯੂਨੀਅਨ ਦੇ, ਸਾਰੇ ਹੋਰ ਯੂਨੀਅਨ ਦੇ ਵੀ ਬੰਦੇ ਆ ਰਹੇ ਨੇਗੇ, ਸਾਰੀ ਯੂਨੀਅਨ ਨਾਲ ਹੈਗੀ ਇਹਨਾਂ ਦੇ। ਅਸੀਂ ਜਿਹੜੇ ਇਹ ਨੇ ਮਤਲਬ ਜਗਜੀਤ ਸਿੰਘ ਹੋਰੀ ਨੇਗੇ, ਅਸੀਂ ਹਿੱਕ ਠੋਕ ਕੇ ਇਹਨਾਂ ਦੇ ਨਾਲ ਖੜਿਆਂਗੇ, ਨਾਲ ਖੜਾਂਗੇ।
ਠੀਕ ਹੈ ਜੀ।
ਹਾਂਜੀ।
ਹਾਂਜੀ ਬਾਈ ਜੀ, ਤੁਸੀਂ ਮਾਲਕ ਹੋ ਜ਼ਮੀਨ ਦੇ?
ਹਾਂ ਜੀ, ਮਾਲਕ ਹੈ ਜੀ ਸਾਨੂੰ।
ਅੱਛਾ, ਕਿੰਨੇ ਸਾਲ ਹੋ ਗਏ ਜੀ?
70 ਸਾਲ ਹੋ ਗਏ, ਸਾਡੀ ਤੀਜੀ ਪੀੜ੍ਹੀ ਆ ਗਈ ਜੀ।
ਅੱਛਾ, ਤੀਜੀ ਪੀੜ੍ਹੀ ਤੋਂ ਬਾਹਰੇ ਹੋ?
ਤੀਜੀ ਪੀੜ੍ਹੀ ਤੋਂ ਬਾਹਰ ਹਾਂ ਅਸੀਂ।
ਤੇ ਤੁਹਾਡੀ ਵਿਗੜਵਾਲ ਵੀ ਜ਼ਮੀਨ ਤੀ ਕੁਛ?
ਹਾਂ, ਵਿਗੜਵਾਲ ਤੀ ਜੀ ਜ਼ਮੀਨ ਆ ਸਾਡੇ, ਕੋਈ ਬਾਬੇ ਵਿਆਹੇ ਤੀ ਜੀ ਉੱਥੇ।
ਠੀਕ ਹੈ।
ਇੱਕ ਹਿੱਸੇ 'ਚ ਉੱਥੇ ਉਹ ਰਹਿ ਗਿਆ ਸੀ, ਇਸ ਹਿੱਸੇ 'ਚ ਇਹ ਰਹਿ ਗਿਆ ਤੀ ਉਰੇ।
ਠੀਕ ਹੈ।
ਨਾਲੇ ਤਾਂ ਇਹਦਾ ਫਿਰ ਇਹਨੇ ਇਹ ਨਾਂ ਲਵਾ ਕੇ, ਨਾਲ ਹਿੱਸਾ ਉੱਥੇ ਵਾਲਾ ਨਾਂ ਲਵਾ ਕੇ।
ਤੇ ਸੋਨੂੰ ਫਿਰ ਬਾਅਦ ਚ ਪਤਾ ਲੱਗਿਆ?
ਬਾਅਦ 'ਚ ਪਤਾ ਲੱਗਿਆ ਜੀ ਸਾਨੂੰ।
ਇਹ ਭਗਤ ਸੀ ਜੀ ਬੰਦੇ, ਇਹਨਾਂ ਨੂੰ ਪਤਾ ਨਹੀਂ ਲੱਗਿਆ ਹੈਗਾ। ਇਹਨਾਂ ਨੂੰ ਜਿਵੇਂ ਪੁਰਾਣੇ ਸਮਿਆਂ 'ਚ ਇਹ ਗੱਲ ਕਰ ਲੈਂਦੇ ਸੀਗੇ ਵੀ ਜ਼ਮੀਨ ਕਿੱਧਰ ਜਾਂਦੀ ਹੈਗੀ, ਵੀ ਜਿਹਦਾ ਕਬਜ਼ਾ ਹੈਗਾ ਉਸ ਦੀ ਜ਼ਮੀਨ ਹੈਗੀ।
ਹਾਂ, ਬਸ ਉਹੀ ਚੀਜ਼ ਹੋ ਗਈ।
ਉਸ ਤੋਂ ਬਾਅਦ ਉਹ ਮਤਲਬ ਇਹ ਤਾਂ ਇਹ ਗੱਲ 'ਚ ਰਹਿ ਗਏ, ਉਹ ਨਾਲੇ ਉੱਤੇ ਵਾਲੀ ਇਹਨਾਂ ਤੋਂ ਨਾਂ ਕਰਾ ਗਏ, ਨਾਲੇ ਇਹਨਾਂ ਦੇ ਉਰੇ ਵਾਲੀ ਨਾਂ ਨਹੀਂ ਕਰਵਾਈ ਹੈਗੀ।
ਤੇ ਹੁਣ ਫਿਰ ਅੱਜ ਉਹ ਕਬਜ਼ਾ, ਵਾਰੰਟ ਕਬਜ਼ੇ ਦੀ ਗੱਲ ਹੈ?
ਅੱਜ ਵਾਰੰਟ ਕਬਜ਼ੇ ਦੀ ਗੱਲ ਹੈ ਜੀ ਅੱਜ।
ਜੀ ਮਾਤਾ ਜੀ, ਕਿੰਨੇ ਕੁ ਸਾਲ ਹੋ ਗਏ ਵਾਹੁੰਦੇ ਨੂੰ ਉਹਨਾਂ ਨੂੰ?
ਸਾਨੂੰ?
ਜ਼ਮੀਨ ਵਾਹੁੰਦਿਆਂ ਨੂੰ ਉਰੇ।
ਸਾਨੂੰ ਪੁੱਤ ਹੁਣ ਆਹ ਪੰਜਵੀਂ ਪੀੜ੍ਹੀ ਹੈ।
ਅੱਛਾ।
ਹਾਂ।
ਫਿਰ ਤਾਂ 60-70 ਸਾਲ ਹੋ ਗਏ।
ਹਾਂ, 60-70 ਸਾਲ ਹੋ ਗਏ, ਪੰਜਵੀਂ ਪੀੜ੍ਹੀ ਹੈ ਤੇ ਦੋਏ ਬੁੜੇ, ਬੁੜੀ ਮੈਂ ਸਾਂਭੀ। ਇਹ ਜਿਹੜੀ ਕੁੜੀਆਂ ਦੀ ਜ਼ਮੀਨ ਹੈ, ਇਹਦੀ ਕੁੜੀਆਂ ਦੀ ਮੈਂ ਸੱਕਾਂ ਭਰੀਆਂ, ਮੇਰੇ ਸਹੁਰਾ ਮੈਂ ਸਾਂਭਿਆ, ਸਭ ਨੂੰ ਪਤਾ ਸੇਵਾ ਕਰੀ।
ਜੀ, ਤੇ ਤੁਹਾਡੀ ਜ਼ਮੀਨ ਉੱਥੇ ਮਰਦ ਗਿਆ, ਉੱਥੇ ਵੀ ਸੀ ਆਪਣੀ ਵਿਗੜਵਾਲ?
ਤਬਾਦਲਾ ਤੀ, ਦੋ ਭੈਣਾਂ ਇੱਕ ਘਰ ਵਿਆਹੀ ਹੋਈ ਤੀਆਂ।
ਜੀ।
ਜੇ ਦੋ ਭੈਣ ਇੱਕ ਘਰ ਵਿਆਹੀ ਹੋਈ ਤੇ ਜੀ, ਆਹ ਕਰਕੇ ਕਿ ਨਾ ਪੁੱਤ, ਉਹ ਤਾਂ ਉੱਥੇ ਵਗ ਗਈ, ਇਹ ਉਰੇ ਰਹਿ ਗਈ। ਉਹ ਕਿਤੇ ਉਹਨਾਂ ਦਾ ਬੁੜਾ ਸਿਆਰ ਤੀ, ਉਹ ਕਿਤੇ ਕਰਾ ਗਿਆ ਨੂੰ, ਸਾਡਾ ਬੁੜਾ ਹੈ ਜੀ ਤੀ।
ਅੱਛਾ, ਉੱਥੇ ਵਾਲੀ ਨਾਂ ਕਰਾ ਗਿਆ, ਉਰੇ ਵਾਲੀ ਵੀ ਉਹਨਾਂ ਨੂੰ ਹੀ ਰਹਿ ਗਈ।
ਉਹਨਾਂ ਨੇ ਹੋਰੇ ਨੇ ਕਰਾਈ ਨੀ, ਉਹਨਾਂ ਨੇ ਕਰਾ ਲਈ, ਸਾਡਾ ਬੁੜਾ ਥੋੜੇ ਜਿਹਾ ਹੈ ਜੀ ਤੀ।
ਠੀਕ। ਕਿੰਨੀ ਜ਼ਮੀਨ ਹੈ ਹੁਣ ਇਹ?
ਇਹ 12.5।
12.5 ਕਿੱਲੇ।
12.5 ਕਿੱਲੇ ਨੇ ਪੁੱਤਰਾ।
12.5 ਕਿੱਲਿਆਂ ਦਾ ਜੀ, ਠੀਕ ਹੈ ਜੀ। ਕਿਉਂ ਪ੍ਰਧਾਨ ਜੀ, ਅੱਜ ਫਿਰ ਸਾਥ ਦੇਣ ਆਏ ਜਥੇਬੰਦੀਆਂ?
ਹਾਂ ਜੀ, ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਥੇਬੰਦੀ ਵੱਲੋਂ, ਜਾਣੀ ਇਹ ਪਹਿਲਾਂ ਵੀ ਇੱਕ ਵਾਰੀ ਵਾਰੰਟ ਕਬਜ਼ਾ ਆਇਆ ਸੀਗਾ, ਉਦੋਂ ਵੀ ਵਾਪਸ ਮੁੜ ਗਿਆ ਸੀਗਾ। ਜਾਣੀ ਅੱਜ ਫੇਰ ਵਾਰੰਟ ਕਬਜ਼ਾ ਜਿਹੜਾ ਇਸ ਜ਼ਮੀਨ ਦਾ ਆਇਆ ਹੋਇਆ, ਅਸੀਂ ਜਥੇਬੰਦੀ ਵੱਲੋਂ ਇਹਨਾਂ ਦਾ ਪੂਰਾ ਸਹਿਯੋਗ ਕਰਾਂਗੇ। ਜੇ ਕੋਈ ਬਹਿ ਕੇ ਕੋਈ ਗੱਲ ਨਿਬੜਦੀ ਹੈ, ਉਹ ਵੱਖਰੀ ਗੱਲ ਹੈ। ਜਿਹੜੀ ਧੱਕੇਸ਼ਾਹੀ ਹੈ, ਇਹ ਧੱਕੇਸ਼ਾਹੀ ਦੇ ਖਿਲਾਫ ਜਥੇਬੰਦੀਆਂ ਪਹਿਲਾਂ ਵੀ ਲੜਦੀਆਂ ਆਈਆਂ ਨੇ, ਹੁਣ ਵੀ ਲੜਦੀਆਂ ਜਾਣਗੀਆਂ। ਧੱਕੇ ਦੇ ਖਿਲਾਫ ਜਾਣੀ ਅਸੀਂ ਡਟ ਕੇ ਖੜਾਂਗੇ।
ਡਟ ਕੇ। ਦੋਸਤੋ, ਦੇਖ ਸਕਦੇ ਹੋ ਜੋ ਕਿ 12.5 ਕਿੱਲੇ ਜ਼ਮੀਨ, ਜਿਹਦੀ ਕੋਈ ਕੀਮਤ ਹੀ ਨਹੀਂ, ਬੇਕੀਮਤੀ ਕਿਸਾਨ ਦੀ ਜ਼ਮੀਨ ਦਾ ਅੱਜ ਜਿਹੜਾ ਹੈਗਾ ਇਹ ਵਾਰੰਟ ਕਬਜ਼ੇ ਕਰਕੇ ਇੱਥੇ ਜਥੇਬੰਦੀਆਂ ਆਈਆਂ ਨੇ। ਇੱਧਰ ਆ ਜ਼ਮੀਨ ਹੈ ਸਾਰੀ, ਉਹ ਸਾਰੀ ਕਣਕ ਜਿਹੜੀ ਹਰੇ ਬਾਈ ਦਿੰਦੀ ਹੈ। ਆਹ ਰੋਡ ਆ ਗਿਆ ਮੇਨ, ਆਹ ਮੇਨ ਰੋਡ ਆ ਗਿਆ। ਜਿੰਨੀ ਆ ਜ਼ਮੀਨ ਦਿੰਦੀ ਹੈ ਸਾਰੀ ਜ਼ਮੀਨ ਅੱਜ 12.5 ਕਿੱਲਿਆਂ ਦਾ ਜਿਹੜੇ ਕਦੇ ਵਾਰੰਟ ਕਬਜ਼ੇ ਦਾ ਕਿਸਾਨ ਯੂਨੀਅਨ ਆਜ਼ਾਦ, ਭਾਰਤੀ ਕਿਸਾਨ ਯੂਨੀਅਨ ਆਜ਼ਾਦ ਕਿਸਾਨ ਦੇ ਜਿਹੜੇ ਹੱਕ ਦੇ ਵਿੱਚ ਆਈ ਹੈਗੀ ਇੱਥੇ।
ਹਾਂ ਬਾਈ ਜੀ, ਕੀ ਦੱਸਣਾ ਚਾਹੁੰਦੇ ਹੋ?
ਅਸੀਂ ਦੱਸਣਾ ਚਾਹੁੰਦੇ ਜੀ, ਹੇਰਾ ਫੇਰੀ ਨਾਲ ਉਹਨਾਂ ਨੇ ਜ਼ਮੀਨ ਇੱਧਰਲੇ ਖੇਤੋਂ ਵੱਧ ਪਵਾ ਲਈ ਜੀ, ਸੁਨਾਮ ਵਾਲੇ ਖੇਤੋਂ, ਤੇ ਉਧਰ ਗੁਰੂ ਸਰ ਕਨੀ ਆਏ, ਉਧਰੋਂ 7 ਕਨਾਲੀ ਪਵਾਈਆਂ।
ਅੱਛਾ, ਉਧਰ ਪੌਣਾ ਕਿੱਲੇ ਪਵਾਇਆ ਹੈ?
ਹਾਂਜੀ ਹਾਂ।
ਅੱਛਾ।
ਜੀ ਤਾਂ 7 ਕਨਾਲੀ ਪਵਾਈਆਂ ਨੇ, ਸਮਝ।
ਇੱਧਰ?
ਸਵਾ ਕਿੱਲਾ ਲਾ ਲਓ।
ਇੱਧਰ?
ਇੱਧਰ ਜੀ ਆਪਣੇ 9.25 ਕਿੱਲੇ ਪਵਾ ਕੇ ਜੀ, ਹੇਰਾ ਫੇਰੀ ਨਾਲ ਇੱਧਰ ਵੱਧ ਪਵਾ ਗਏ।
ਅੱਛਾ, ਇੱਧਰ ਵੱਧ, ਇਹ ਕੀਮਤੀ ਹੈ।
ਹਾਂ ਨਹੀਂ, ਨੰਬਰ ਚੋਂ ਨੰਬਰ ਪੈਣਾ ਸੀਗਾ, ਵੱਧ ਦੀ ਉੱਧਰ ਪੈਣੀ ਸੀਗੀ, ਇਹ ਸਾਰੀ ਇੱਧਰਲੇ ਖੇਤੋਂ ਹੀ ਪਵਾ ਕੇ, ਸਮਝ।
ਫਿਰ ਇੱਧਰ ਕੀਮਤ ਜ਼ਿਆਦਾ ਹੈ?
ਹਾਂ, ਕੀਮਤ ਇੱਧਰ ਜ਼ਿਆਦਾ ਹੈ ਜੀ।
ਠੀਕ।
ਉਸ ਕੀਮਤ ਤੇ ਉਸ ਨਾਲ ਇੱਧਰ ਵੱਧ ਪਵਾ ਕੇ ਜੀ ਹੇਰਾ ਫੇਰੀ ਨਾਲ।